ਹੁਣ ਇਸ ਤੋਂ ਅੱਗੇ ਸ਼ੁਰੂ ਕਰਦੇ ਹਾਂ। ਤਿੰਨ ਪ੍ਰਕਾਰ ਦੀ ਸ਼ਰਨ। ਆਪਣੇ ਮਨ ਵਿੱਚੋਂ ਹੰਕਾਰ ਆਦਿਕ ਭਾਵ ਦੂਰ ਕਰਕੇ ਆਪ ਤੋਂ ਵੱਡੇ ਦੀ ਸੇਵਾ ਵਿੱਚ ਆਪਣੀ ਸਹਾਇਤਾ ਲਈ ਜੋ ਜਾ ਕੇ ਜਾਚਨਾ ਕਰਨੀ ਅਥਵਾ ਕੁਛ ਮੰਗਣਾ, ਇਸ ਦਾ ਨਾਮ ਸ਼ਰਨ ਹੈ। ਇਹ ਸ਼ਰਨ ਤਿੰਨ ਪ੍ਰਕਾਰ ਦੀ ਹੈ। ਪਹਿਲੀ ਸ਼ਰਨ ਉਹ ਹੁੰਦੀ ਹੈ ਜੋ ਬਿਪਤਾ ਦੇ ਸਮੇਂ ਜਾ ਕੇ ਅਰਜ਼ ਕਰਨੀ ਕਿ ਤੇਰੇ ਤੋਂ ਬਿਨਾਂ ਮੇਰੀ ਸਹਾਇਤਾ ਕਰਨ ਵਾਲਾ ਹੋਰ ਕੋਈ ਨਹੀਂ ਹੈ, ਇੱਕ ਤੂੰ ਹੀ ਮੇਰਾ ਰਾਖਾ ਹੈ। ਜਦ ਉਸ ਨੇ ਕੰਮ ਕਰ ਦਿੱਤਾ ਹੋਵੇ ਜਿਸ ਦੇ ਪਾਸ ਜਾ ਕੇ ਅਰਜ਼ ਕੀਤੀ ਸੀ। ਫਿਰ ਦੂਸਰੀ ਸ਼ਰਨ ਹੈ ਕਿ ਉਸ ਦੇ ਕੀਤੇ ਹੋਏ ਕੰਮ ਦੇ ਬਦਲੇ ਜੀਵ ਉਸ ਦਾ ਹੀ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੂੰ ਮੈਨੂੰ ਬਿਪਤਾ ਤੋਂ ਬਚਾਇਆ ਹੈ, ਇਸ ਵਾਸਤੇ ਮੈਂ ਤੇਰਾ ਹਾਂ। ਤੀਜੀ ਸ਼ਰਨ ਇਹ ਹੈ ਕਿ ਜਦ ਆਪਣਾ ਆਪ ਕੁਰਬਾਨ ਕਰ ਦਿੱਤਾ ਤਾਂ ਉਸੇ ਵਕਤ ਆਪਾ ਭਾਵ ਵੀ ਨਾਲ ਮੁੱਕ ਜਾਂਦਾ ਹੈ ਤੇ ਫਿਰ ਕਹਿਣ ਲੱਗ ਜਾਂਦਾ ਹੈ ਕਿ ਜਿੱਥੇ ਕਿਤੇ ਮੈਨੂੰ ਤੂੰ ਹੀ ਹੀ ਦਿਸਦਾ ਹੈ। ਇਹ ਤਿੰਨ ਤਰ੍ਹਾਂ ਦੀ ਸ਼ਰਨ ਹੈ। ਹੋਰ ਵੇਰਵਾ: ਜਦ ਜੀਵ ਨੂੰ ਦੁਨੀਆ ਤੋਂ ਆ ਕੇ ਸਤਸੰਗ ਦੁਆਰਾ ਇਹ ਖ਼ਬਰ ਹੁੰਦੀ ਹੈ ਕਿ ਮੈਨੂੰ ਮਾਨਸ ਜਨਮ ਵਾਹਿਗੁਰੂ ਦੀ ਭਗਤੀ ਕਰਨ ਵਾਸਤੇ ਮਿਲਿਆ ਹੈ ਤੇ ਮੈਂ ਹੁਣ ਉਲਟੇ ਰਸਤੇ ਜਾ ਰਿਹਾ ਹਾਂ। ਖੱਖੜੀਆਂ ਸੁਹਾਵਣੀਆਂ ਲੱਗੜੀਆਂ ਅਕ ਅੰਕ ਕੰਠ। ਬਿਰਹ ਵਿਛੋੜਾ ਧਣੀ ਸਿਉ ਨਾਨਕ ਸਹਸੇ ਗੰਠ। ਫੇਰ ਹੋਰ ਖਿਆਲ ਆਉਂਦਾ ਹੈ ਕਿ ਮੈਂ ਕਿਉਂ ਨਾ ਇਸ ਕੰਮ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂ ਜਿਸ ਕੰਮ ਲਈ ਦੁਨੀਆ 'ਤੇ ਆਇਆ ਹਾਂ। ਇਹ ਵਿਚਾਰ ਤੇ ਗੁਰਮੁਖਾਂ ਅਥਵਾ ਸਤਸੰਗੀ ਪੁਰਸ਼ਾਂ ਨੂੰ ਪੁੱਛਦਾ ਹੈ ਤੇ ਕਹਿੰਦਾ ਹੈ ਕਿ ਭਾਈ ਗੁਰਮੁਖੋ, ਮੈਨੂੰ ਸੋਈ ਦਸ ਉਪਦੇਸੜਾ ਮੇਰਾ ਮਨ ਅਨੰਤ ਨਾ ਕਾਹੂ ਜਾਏ ਜੀਉ। ਏ ਮਨ ਤੇ ਕੂਨ ਡੇਵਸਾ ਮੈਂ ਮਾਰਗ ਦੇ ਬਤਾਏ ਜੀਉ। ਉਹ ਰਸਤਾ ਦੱਸੋ ਜਿਸ ਕਰਕੇ ਮੈਂ ਸੰਸਾਰ ਸਾਗਰ ਤੋਂ ਪਾਰ ਹੋਵਾਂ। ਤਾਂ ਉਹ ਗੁਰਮੁਖ ਕਹਿੰਦੇ ਹਨ ਕਿ ਭਾਈ, ਤਿਸ ਪਰਮਾਤਮਾ ਦੀ ਸ਼ਰਨ ਲੈ ਜਿਸ ਦੀ ਸ਼ਰਨ ਲਿਆਂ ਡਰ ਭਉ ਦੂਰ ਹੁੰਦੇ ਹਨ। ਜੈਸਾ ਕਿ ਗੁਰੂ ਜੀ ਦੱਸਦੇ ਹਨ, ਤਿਸ ਕੀ ਸ਼ਰਨ ਨਹੀਂ ਭਉ ਸੋਗ, ਉਸ ਤੇ ਬਾਰ ਕਛੂ ਨਾ ਹੋਗ। ਸੋ ਇਸ ਉਪਦੇਸ਼ ਨੂੰ ਗੁਰਸਿੱਖਾਂ ਕੋਲੋਂ ਸੁਣ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਜਗਿਆਸੂ ਜਨ, ਜੋ ਪਰਮੇਸ਼ਰ ਦੇ ਚਰਨਾਂ ਨਾਲ ਮਿਲਾਪ ਕਰਨ ਦਾ ਇੱਛਾਵਾਨ ਅਥਵਾ ਆਸ਼ਾਵੰਤ ਹੋਵੇ, ਮਨ ਨੂੰ ਨੀਵਾਂ ਕਰਕੇ ਜਾਂਦਾ ਹੈ ਤੇ ਬੇਨਤੀ ਕਰਦਾ ਹੈ।
ਗੁਰਵਾਕ। ਸਤਿਗੁਰ ਆਇਓ ਸ਼ਰਨ ਤੁਮਾਰੀ, ਮਿਲੇ ਸੁਖ ਨਾਮ ਹਰਿ ਸੋਭਾ, ਚਿੰਤਾ ਲਹਿ ਲਾਹੇ ਹਮਾਰੀ। ਰਹਾਉ। ਅਵਰ ਨ ਸੂਝੇ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਲੇਖਾ ਛੋਡ ਅਲੇਖਾ ਛੁਟੇ, ਹਮ ਨਿਰਗੁਣ ਲੇਹੁ ਉਬਾਰੀ। ਸਦਾ ਬਖਸ਼ੰਦ ਸਦਾ ਮਿਹਰਬਾਨ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਸੇ ਪਰਿਓ, ਰਾਖ ਲਿਓ ਏ ਵਾਰੀ। ਇਸੇ ਤਰ੍ਹਾਂ ਹੋਰ ਸ਼ਬਦਾਂ ਦੁਆਰਾ ਬੇਨਤੀ ਕਰਦਾ ਹੈ। ਜਥਾ। ਸ਼ਰਨ ਆਇਓ ਨਾਥ ਨਿਧਾਨ, ਨਾਮ ਪ੍ਰੀਤ ਲਾਗੀ ਮਨ ਭੀਤਰ, ਮੰਗਨ ਕੋ ਹਰਿ ਦਾਨ। ਸ਼ਰਨ ਨਾਥ ਤੋਰੀਅਨ, ਉਬਾਰ ਲਾਜ ਮੋਰੀਅਨ। ਜਿਤੇ ਸ਼ਰਨ ਆਏ ਤਿਤੇ ਰਾਖ ਲੇਹਿ, ਬਿਨਾ ਸ਼ਰਨ ਤਾ ਕੀ ਨਹੀਂ ਔਰ ਓਟਨ। ਬਚੇਗਾ ਨਾ ਕੋਈ ਕਰੇ ਕਾਲ ਚੋਟਨ। ਤੁਝਨੋ ਛੋਡ ਜਾਈਏ ਪ੍ਰਭੂ ਕੇ ਧਰ, ਆਨ ਨਾ ਬੀਆ ਤੇਰੀ ਸਮਸਰ। ਇਸ ਪ੍ਰਕਾਰ ਜਦ ਬੇਨਤੀ ਕਰਦਾ ਹੈ ਤਾਂ ਸਤਿਗੁਰੂ ਜੀ ਇਸ ਦੀ ਬੇਨਤੀ ਸੁਣ ਕੇ ਮਿਹਰ ਕਰਦੇ ਹਨ। ਬੰਧਨ ਕਾਟੇ ਆਪ ਪ੍ਰਭ ਹੋਏ ਕਿਰਪਾਲ, ਮਾਰਗ ਸੰਤ ਬਤਾਏ ਤੁਟੇ ਜਮਜਾਲ। ਮਿਹਰ ਦੀ ਨਿਗਾਹ ਕਰਕੇ ਸੰਸਾਰਕ ਬੰਧਨਾਂ, ਜਿਹੜੇ ਕਿ ਪਰਮਾਤਮਾ ਦੇ ਰਸਤੇ ਵਿੱਚ ਰੁਕਾਵਟਾਂ ਪਾਉਂਦੇ ਸਨ, ਕੱਟ ਦਿੱਤੇ ਤੇ ਸੰਤ ਮਾਰਗ 'ਤੇ ਚੱਲਣਾ ਦੱਸਦਿਆਂ ਤੇ ਨਾਮ ਜਪਣ ਦੀ ਸਿੱਖਿਆ ਸਤਿਨਾਮ ਸ੍ਰੀ ਵਾਹਿਗੁਰੂ ਮੰਤਰ ਦਿੱਤੀ। ਜਦ ਸਤਿਗੁਰੂ ਜੀ ਨੇ ਇਸ ਤਰ੍ਹਾਂ ਕਰਕੇ ਮੋਹ ਰੂਪੀ ਚਿੱਕੜ ਵਿੱਚੋਂ ਕੱਢ ਲਿਆ ਤਾਂ ਬੜਾ ਆਨੰਦ ਲੈਣ ਲੱਗਾ ਤੇ ਕਹਿਣ ਲੱਗ ਪਿਆ ਕਿ ਵਾਹਿਗੁਰੂ ਤੂੰ ਮੇਰਾ ਹੈ, ਸਤਿਗੁਰੂ ਤੂੰ ਮੇਰਾ। ਇਹ ਪਹਿਲੀ ਸ਼ਰਨ ਹੈ। ਦੂਜੀ ਸ਼ਰਨ, ਦੂਜਾ ਇਹ ਹੈ ਕਿ ਜਦ ਸਿੱਖ ਸੰਤ ਬਣ ਕੇ ਗੁਰਸਿੱਖੀ ਦੇ ਰਸਤੇ 'ਤੇ ਤੁਰ ਪਿਆ ਤੇ ਅੰਮ੍ਰਿਤ ਵੇਲੇ ਜਾਗਣਾ, ਨਾਮਦਾਨ, ਇਸ਼ਨਾਨ ਦ੍ਰਿੜਾਏ ਭਾਈ ਗੁਰਦਾਸ ਜੀ ਦੇ ਰਸਤੇ ਤੁਰਨ ਲੱਗ ਪਿਆ ਤਾਂ ਫਿਰ ਸਤਿਗੁਰੂ ਜੀ ਮਿਹਰ ਨੂੰ ਯਾਦ ਕਰਦਾ ਰਹਿੰਦਾ ਹੈ ਕਿ ਸਤਿਗੁਰੂ ਜੀ, ਜੋ ਕੁਛ ਦੁਨਿਆਵੀ ਪਦਾਰਥ ਦ੍ਰਿਸ਼ਟਮਾਨ ਹੈ, ਥਾਵਾ ਮੇਰਾ ਸਰੀਰ ਆਦਿਕ ਇਹ ਸਭ ਕੁਛ ਤੇਰਾ ਹੈ। ਮੈਂ ਨਾਹੀ ਕੁਛ ਆਹੇ ਨ ਮੋਰਾ, ਤਨ ਧਨ ਸਭ ਰਸ ਗੋਬਿੰਦ ਤੇਰਾ। ਗਉੜੀ ਕਬੀਰ ਜੀ। ਦਾਤਾ ਕਰਤਾ ਆਪ ਤੂੰ, ਤੁਸਾਂ ਦੇਵੋ ਕਰਹਿ ਪਾਸ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ, ਅਗਣਤ ਭਰੇ ਭੰਡਾਰ।
ਇਤਿਆਦਿਕ ਸਭ ਕੁਛ ਗੁਰੂ ਜੀ ਦਾ ਦਿੱਤਾ ਹੋਇਆ ਸਮਝ ਕੇ ਆਪਣਾ ਆਪ ਨੂੰ ਸਭ ਕੁਛ ਗੁਰੂ ਜੀ ਦੇ ਭੇਟਾ ਕਰ ਦਿੰਦਾ ਹੈ ਤੇ ਕਹਿੰਦਾ ਹੈ, ਜਥਾ ਗੁਰਬਾਕ, ਤੂੰ ਮੇਰਾ ਬਹੁ ਮਾਣ ਕਰਤੇ ਤੂੰ ਮੇਰਾ ਬਹੁ ਮਾਣ, ਜੋਰ ਤੁਮਾਰੇ ਸੁਖ ਵਸਾ ਸੱਚ ਸ਼ਬਦ ਨਿਸ਼ਾਨ। ਤੁਝ ਉੱਪਰ ਮੇਰਾ ਹੈ ਮਾਣਾ, ਤੂੰ ਹੈ ਮੇਰਾ ਤਾਣਾ ਰਾਮ। ਇਤਿਆਦਿਕ ਸ਼ਬਦਾਂ ਦੁਆਰਾ ਬੇਨਤੀ ਕਰਦਾ ਹੋਇਆ ਕਹਿੰਦਾ ਹੈ ਕਿ ਹੇ ਵਾਹਿਗੁਰੂ, ਤੂੰ ਮੇਰਾ ਬਣਿਆ, ਇਸ ਵਾਸਤੇ ਮੈਂ ਤੇਰਾ ਹਾਂ, ਹਉ ਤੇਰਾ ਤੂੰ ਮੇਰਾ। ਇਸ ਤਰ੍ਹਾਂ ਆਪਾ ਭਾਵ ਹਟਾਉਂਦਿਆਂ ਹੋਇਆਂ ਜੋ ਸਤਿਗੁਰੂ ਜੀ ਨੂੰ ਆਪਣਾ ਆਪ ਕੁਰਬਾਨ ਕਰ ਦੇਣਾ ਹੈ, ਇਹ ਦੂਸਰੀ ਸ਼ਰਨ ਹੈ। ਤੀਸਰੀ ਸ਼ਰਨ ਅਥਾਵਾ ਸ਼ਰਨਾਗਤ ਧਰਮ ਉਹ ਹੈ ਕਿ ਜਦ ਜਗਿਆਸੂ ਜਨ ਤਨ ਮਨ ਧਨ ਸਭ ਕੁਛ ਗੁਰੂ ਜੀ ਦੇ ਹਵਾਲੇ ਕਰ ਦਿੰਦਾ ਹੈ, ਥਾਵਾ ਕਰ ਚੁੱਕਾ ਹੋਵੇ, ਮੈਂ ਮੇਰੀ ਦੂਰ ਹੋ ਕੇ ਤੂੰ ਹੀ ਨਜ਼ਰ ਆਉਂਦਾ ਹੋਵੇਂ, ਤਾਂ ਉਹ ਇਸ ਥਾਵਾ 'ਤੇ ਪੁੱਜ ਜਾਂਦਾ ਹੈ ਕਿ ਜਿਸ ਤਰ੍ਹਾਂ ਗੁਰੂ ਜੀ ਨੇ ਆਨੰਦ ਸਾਹਿਬ ਵਿੱਚ ਲਿਖਿਆ ਹੈ, ਇਹੋ ਵਿਸੁ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ। ਇਹ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਨ ਕਨਹਰ ਕੀ ਘੋਰ। ਜੋ ਬੋਲਤ ਹੈ ਮਿਰਗ ਮੀਨ ਬਖੇਰੂ, ਸੋ ਬਿਨ ਹਰ ਜਾਵਤ ਹੈ ਨਹੀਂ ਹੋਰ। ਜੋ ਇਸ ਤਰ੍ਹਾਂ ਜਿੱਥੇ ਕਿਤੇ ਵਾਹਿਗੁਰੂ ਨੂੰ ਵਿਆਪਕ ਦੇਖਦਾ ਹੋਇਆ ਐਸੀ ਪ੍ਰੀਤ ਜੋੜੀ ਰੱਖਦਾ ਹੈ ਕਿ ਕਦੀ ਮਨ ਕਰਕੇ ਦੂਰ ਹੀ ਨਹੀਂ ਹੁੰਦਾ ਤੇ ਕਹਿੰਦਾ ਹੈ ਕਿ ਵਾਹਿਗੁਰੂ, ਜਿਸ ਸਰੂਪ ਦੇ ਵਿੱਚ ਤੂੰ ਮੈਨੂੰ ਸਰਬ ਵਿਆਪੀ ਨਜ਼ਰ ਆ ਰਿਹਾ ਹੈ, ਇਸੇ ਤਰ੍ਹਾਂ ਸਦਾ ਮੇਰੇ ਅੰਗ ਸੰਗ ਰਹੀਂ ਅਤੇ ਮੈਂ ਵੀ ਤੇਰੇ ਕੋਲੋਂ ਦੂਰ ਨਹੀਂ ਹੋਵਾਂਗਾ। ਜਥਾ ਗੁਰਬਾਕ, ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨ ਤੋਹਰੋ ਤਉ ਹਮ ਨਹੀਂ ਤੋਹਰੇ, ਤੁਮ ਸਿਉ ਤੋਰ ਕਵਨ ਸਿਉ ਜੋਰ ਹੈ। ਰਹਾਉ। ਜੋ ਤੁਮ ਦਿਵਾਰਾ ਤਉ ਹਮ ਬਾਤੀ, ਜੋ ਤੁਮ ਤੀਰਥ ਤਉ ਹਮ ਜਾਤੀ। ਸਾਚ ਪ੍ਰੀਤ ਹਮ ਤਉ ਸਿਉ ਜੋਗੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਕਾ ਦੇਵਾ। ਤੁਮਰੇ ਭਜਨ ਕਟਹਿ ਜਮ ਫਾਸਾ, ਭਗਤ ਹੋਇਤ ਗਵਾਵੇ ਰਵਿਦਾਸਾ।
ਇਸੇ ਤਰ੍ਹਾਂ ਵਾਹਿਗੁਰੂ ਨਾਲ ਪਿਆਰ ਕਰਦਾ ਹੋਇਆ ਜਿੱਥੇ ਜਿੱਥੇ ਵਾਹਿਗੁਰੂ ਵਿਆਪਕ ਦੇਖ ਕੇ ਕਹਿੰਦਾ ਹੈ, ਤੂੰ ਹੀ ਤੂੰ, ਜਲਸ ਤੂੰ ਹੀ, ਬਲਸ ਤੂੰ ਹੀ, ਸਭ ਤੂੰ ਹੀ ਤੂੰ ਹੈ। ਸਗਲ ਬਨਸਪਤ ਮੈਂ ਬਸੰਤਰ, ਸਗਲ ਦੁਗਧ ਮੈਂ ਘੀਆ। ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸਭ ਗੋਬਿੰਦ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਨਾਹੀ ਕੋਏ। ਸਤ ਏਕ ਮਣ ਸਤ ਹੰਸ ਜੈਸੇ, ਓਤ ਪੋਤ ਪ੍ਰਭ ਸੋਏ। ਇਹ ਤੀਸਰੀ ਸ਼ਰਨ ਹੈ, ਥਾਵਾ ਸਰਨਾਗਤ ਧਰਮ ਹੈ। ਸੋ ਇਸ ਪ੍ਰਕਾਰ ਸ਼ਰਨ ਲੈਂਦਾ ਥਾਵਾ ਵਾਹਿਗੁਰੂ ਨਾਲ ਪ੍ਰੀਤ ਲਾਉਂਦਾ ਹੋਇਆ ਜੀਵ ਸੰਸਾਰ ਸਾਗਰ ਤੋਂ ਤਰ ਜਾਂਦਾ ਹੈ। ਜੋ ਸਾਨੂੰ ਵੀ ਵਾਹਿਗੁਰੂ ਦੀ ਸ਼ਰਨ ਲੈਣੀ ਜ਼ਰੂਰੀ ਹੈ, ਜ਼ਰੂਰੀ ਚਾਹੀਦੀ ਹੈ, ਤਾਂ ਕਿ ਅਸੀਂ ਵੀ ਇਸ ਸੰਸਾਰ ਸਾਗਰ ਤੋਂ ਪਾਰ ਹੋ ਸਕੀਏ। ਸ਼ਰਨ ਲਈ ਹੈ ਜਿਨ ਕਰਤਾਰਾ, ਸੰਦੀ ਦੂਖ ਭੂਖ ਨਾ ਨੇੜ ਕਦੇ ਆਵਦੇ ਨੇ। ਮੈਂ ਤੇਰਾ ਹਾਂ, ਤੇਰਾ ਹਾਂ ਕਰਤਾਰ ਸੱਚੇ, ਜਸ ਰਾਤ ਦਿਨੇ ਸਦਾ ਗਾਵਦੇ ਨੇ। ਜਲ ਥਲ ਵਿੱਚ ਵਸਦਾ ਸਦਾ ਨਜ਼ਰ ਆਵੇ, ਤੂੰ ਹੀ ਤੂੰ ਸਭ ਮੁਖੋਂ ਅਲਾਮਦੇ ਨੇ। ਸ਼ਰਨ ਲੈਣੀ ਹੀ ਭਗਤ ਜ਼ਰੂਰ ਚਾਹੀਏ, ਬਿਨਾਂ ਸ਼ਰਨ ਧੱਕੇ ਜਮ ਖਾਵਦੇ ਨੇ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।